ਪਿਆਰ ਭਰਿਆ ਸਸਰੀਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਸਰੀਕਾਲ ਮੈਂ ਅੱਜ ਬੜੀ ਖੁਸ਼ੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਉਪਰਾਲੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਗਾਈਡੈਂਸ ਚ ਸਾਡਾ ਇੰਡਸਟਰੀ ਡਿਪਾਰਟਮੈਂਟ ਲੈ ਰਹੇ ਆ ਔਰ ਲੈਂਦਾ ਰਿਹਾ ਉਦਾ ਕੜੀ ਵਿੱਚ ਇੱਕ ਹੋਰ ਐਡੀਸ਼ਨ ਹੋਣ ਜਾ ਰਹੀ ਹੈ ਸਾਡੀ ਇਨਵੈਸਟਮੈਂਟ ਵਿੱਚ ਔਰ ਉਹ ਬੜੀ ਵੱਡੀ ਐਡੀਸ਼ਨ ਹੈ ਵਰਦਮਾਨ ਸਪੈਸ਼ਲ ਸਟੀਲ ਜਿਹੜੇ ਆ ਉਹਨਾਂ ਨੇ ਉਹ ਇੱਕ 2500 ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ ਮੇਰੇ ਨਾਲ ਮਿਸਟਰ ਸਚੇ ਜੈਨ ਜੋ ਵਾਈਸ ਚੇਅਰਮੈਨ ਹੈ ਵਰਦਮਾਨ ਸਟੀਲ ਦੇ ਮੇਰੇ ਰਾਈਟ ਤੇ ਬੈਠੇ ਆ ਕਮਲ Yadav ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੈਗੇ ਇਹ ਜਿਹੜਾ ਪਲਾਂਟ ਹੈ ਇਹ ਲੁਧਿਆਣਾ ਵਿੱਚ ਚੱਲ ਰਿਹਾ ਹੈ। ਇਹਦੀ ਸਾਰੀ ਡਿਟੇਲ ਜਿਹੜੀ ਟੈਕਨੀਕਲ ਡਿਟੇਲ ਹੈ ਉਹ ਸਚਤ ਜੀ ਆਪ ਤੁਹਾਨੂੰ ਦੱਸਣਗੇ। ਪਰ ਇਹ ਪਲਾਂਟ ਜਲਦੀ ਚਾਲੂ ਕਰ ਦੇਣਗੇ। ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਔਰ ਫਾਈਨਲਾਈਜ਼ ਕਰ ਚੁੱਕੇ ਆ। ਮੈਂ ਇਹ ਸਾਡੀ ਜਿਹੜੀ ਕਮੇਟੀ ਹੈ ਸਟੀਲ ਦੀ ਉਹਦੇ ਚੇਅਰਮੈਨ ਵੀ ਹੈਗੇ। ਔਰ ਇਹਨਾਂ ਨੂੰ ਇਹ ਪਲਾਂਟ ਲਗਾਉਣ ਦੀ ਆਫਰ ਕਈ ਸਟੇਟਾਂ ਤੋਂ ਸੀ ਬਲਕਿ ਹੁਣੇ ਮੈਨੂੰ ਇਹ 10-15 ਮਿੰਟ ਪਹਿਲਾਂ ਦੱਸ ਰਹੇ ਸੀ ਇਹਨਾਂ ਦਾ ਜਿਹੜਾ ਬੋਰਡ ਹੈ ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਆਲਰੇਡੀ ਪਲਾਂਟ ਪੰਜਾਬ 'ਚ ਹੈ ਤੁਸੀਂ ਬਾਹਰ ਦੀ ਸਟੇਟ 'ਚ ਹੁਣ ਕਿਉਂ ਨਹੀਂ ਜਾਂਦੇ ਵੀ ਕਿਸੇ ਹੋਰ ਸਟੇਟ 'ਚ ਚਲੇ ਜਾਓ ਮੈਨੂੰ ਬੜੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਇਹਨਾਂ ਨੇ ਕਿਹਾ ਨਹੀਂ ਮੈਂ ਪੰਜਾਬ 'ਚ ਹੀ ਲਗਾਣਾ ਔਰ ਇਹ ਮੈਨੂੰ ਪਿੱਛੇ ਮਿਲੇ ਸੀ ਜਦੋਂ ਮੈਂ ਕੈਬਨਿਟ ਮਿਨਿਸਟਰ ਬਣਿਆ ਉਸ ਤੋਂ 2-4-5 ਦਿਨ ਬਾਅਦ ਹੀ ਮੇਰੀ ਮੁਲਾਕਾਤ ਹੋਈ ਸੀ ਉਦੋਂ ਦਾ ਫਿਰ ਇਹਨਾਂ ਨੇ ਹੋਰ ਜਦੋਂ ਸੀ ਇਹਨਾਂ ਨੂੰ ਦੱਸਿਆ ਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਐ ਉਹਨਾਂ ਲਈ ਜੇ ਤੁਹਾਨੂੰ ਕੋਈ ਸਪੈਸ਼ਲ ਨੀਡ ਹੈਗੀ ਐ ਕੋਈ ਰਿਕੁਆਇਰਮੈਂਟ ਐ ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ ਪਰ ਸਾਡੀ ਸਟੇਟ ਚ ਆਓ ਵੈਸੇ ਤਾਂ ਇਹਨਾਂ ਦੇ ਹੋਰ ਬੜੇ ਇਨਵੈਸਟਮੈਂਟ ਪਲਾਨ ਐ ਪਰ ਮੈਂ ਅੱਜ ਸਿਰਫ ਇਹੀ ਇਨਵੈਸਟਮੈਂਟ ਪਲਾਨ ਦਾ ਡਿਸਕਸ ਕਰਾਂਗੇ ਜੋ ਇਹ ਫਾਈਨਲ ਕਰ ਚੁੱਕੇ ਐ ਮੈਂ ਇਹਨਾਂ ਦਾ ਪੈਸੇ ਤਾਂ ਇਹ ਸ਼ੁਰੂ ਤੋਂ ਪੰਜਾਬ ਤੋਂ ਐ ਸ਼੍ਰੀਪਾਲ ਉਸਵਾਲ ਜੀ ਦੇ ਸਾਨੇ ਲੋ ਐ ਇਹ ਪੁਰਾਣੇ ਪੰਜਾਬ ਦੇ ਐ ਪਰ ਇਹ ਹੈ ਕਿ ਜਿਹੜਾ ਪਿੱਛੇ ਦੂਜੀਆਂ ਸਟੇਟਾਂ ਤੋਂ ਆਂਦੇ ਸੀ ਸਾਰੇ ਕਹਿੰਦੇ ਸੀਗੇ ਜੀ ਹੁਣ ਜਿਹੜੇ ਨਵੀਆਂ ਇਨਵੈਸਟਮੈਂਟਸ ਐ ਬਾਹਰ ਜਾਣਗੀਆਂ ਬਾਹਲੀ ਸਟੇਟਾਂ ਦੇ ਚੀਫ ਮਿਨਿਸਟਰ ਵੀ ਆਏ ਇੰਡਸਟਰੀ ਮਿਨਿਸਟਰ ਵੀ ਆਏ ਪਰ ਇਹ ਦੇਖੋ ਸਾਡੇ ਜਿਹੜੇ ਪੰਜਾਬੀ ਭਰਾ ਐ ਉਹਨੇ ਕਿਤੇ ਜਾਂਦੇ ਚਾਹੇ ਉਹ ਮੁਫਤ ਜ਼ਮੀਨਾਂ ਦੇ ਦੇਣ ਚਾਹੇ ਉਹ ਸਬਸਿਡੀਆਂ ਦੇ ਦੇਣ ਜੋ ਮਰਜੀ ਦੇ ਦੇਣ ਜੋ ਪੰਜਾਬ ਸੂਬਾ ਉਹ ਪੰਜਾਬ ਹੈ ਜੋ ਸਹੂਲਤ ਪੰਜਾਬ ਚ ਹੈ ਉਹ ਕਿਤੇ ਨਹੀਂ ਮੇਰੇ ਕੋਲ بڑے ਇਨਵੈਸਟਰ ਆਏ ਆ ਜਿਹੜੇ ਬਾਕੀ ਸਟੇਟਾਂ ਚ ਵੀ ਇਨਵੈਸਟ ਕਰਦੇ ਆ ਔਰ ਪੰਜਾਬ ਚ ਵੀ ਕਰਦੇ ਆ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਪਿੱਛੇ ਇੱਕ ਇਨਵੈਸਟਰ ਆਏ ਉਹਨਾਂ ਦਾ ਦੂਜੀ ਸਟੇਟ 'ਚ ਵੀ ਐ ਸਾਡੀ ਸਟੇਟ 'ਚ ਵੀ ਐ ਉਹਨਾਂ ਦਾ ਕੋਈ ਇਸ਼ੂ ਸੀ ਮੇਰੇ ਕੋਲ ਆਏ ਮੈਂ ਉਸੇ ਵੱਲੇ ਜਿੱਥੇ ਉਹਨਾਂ ਦਾ ਪਲਾਂਟ ਲੱਗੇ ਆ ਸੀ ਉੱਥੇ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਫੋਨ ਕੀਤਾ ਜਿਹਦੇ ਨਾਲ ਵੀ ਰਿਲੇਟਡ ਉਹਨਾਂ ਦਾ ਇਸ਼ੂ ਸੀ ਫੋਨ ਕੀਤਾ ਉਹਨਾਂ ਦਾ ਇਸ਼ੂ ਅਗਲੇ 2-3 ਦਿਨਾਂ 'ਚ ਰੈਜ਼ੋਲਵ ਹੋ ਗਿਆ ਇਹ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਜੀ ਜੇ ਅਸੀਂ ਹੋਰ ਕਿਸੇ ਸਟੇਟ 'ਚ ਜਾਂਦੇ ਕਿਸੇ ਮਨਿਸਟਰ ਨੂੰ ਮਿਲਦੇ ਜਾਂ ਕਿਸੇ ਅਫਸਰ ਸਹਿਬਾਨ ਨੂੰ ਮਿਲਦੇ ਸਾਨੂੰ ਮਹੀਨਾ ਦਾ ਲੱਗ ਜਾਣਾ ਸੀ ਇਹਦੇ ਆ ਫੋਨ ਕਰਾਂ ਤੇ ਹਲੇ ਕੋਈ ਰਾਕਟ ਸਾਇੰਸ ਨੇ ਉਹਨਾਂ ਨੇ ਮੈਨੂੰ ਇਸ਼ੂ ਦੱਸਿਆ ਮੈਂ ਫੋਨ ਕਰਤਾ ਕਹਿੰਦੇ ਤੁਸੀਂ ਜਿਹੜਾ ਕੰਮ ਸਾਡਾ ਇੱਥੇ 3 ਦਿਨਾਂ ਚ ਹੋ ਗਿਆ ਉਹ ਉਥੇ 3 ਮਹੀਨਿਆਂ ਚ ਨਹੀਂ ਹੋਣਾ ਸੀ ਸੋ ਜਿੰਨਾ ਇੱਥੇ ਆਸਾਨ ਹੈ ਸਾਰਿਆਂ ਨੂੰ ਮਿਲਣਾ ਔਰ ਦੂਜੀ ਗੱਲ ਅਸੀਂ ਤਾਂ ਹੁਣ ਕਹਿੰਦੇ ਹੀ ਨਹੀਂ ਸਾਡੇ ਕੋਲ ਆਓ ਅਸੀਂ ਕਹਿੰਦੇ ਆ ਵੀਡੀਓ ਕਾਲ ਕਰ ਲਓ ਅਸੀਂ ਕਹਿੰਦੇ ਆ ਫੋਨ ਕਰ ਲਓ ਤੁਹਾਡੇ ਇਸ਼ੂ ਰਿਜ਼ੋਲਵ ਹੋਣਗੇ ਹੁਣ ਮੈਂ ਮਾਈਕ ਸਚ ਜੈਨ ਜੇ ਨੂੰ ਦਿੰਦਾ ਇਹ ਪ੍ਰੋਜੈਕਟ ਬਾਰੇ ਡਿਟੇਲ ਤੁਹਾਨੂੰ ਦੱਸਣਗੇ ਸਤਿ ਸ਼੍ਰੀ ਅਕਾਲ ਜੀ ਮੇਰੀ ਪੰਜਾਬੀ ਜਿਆਦਾ ਮਾੜੀ ਹੈ ਤੇ ਮੈਂ ਨਹੀਂ ਯੂ ਕੈਨ ਹੈ ਯੂ ਯੂਜ਼ ਇੰਗਲਿਸ਼ ਪੰਜਾਬੀ ਇੰਗਲਿਸ਼ ওকে ਸੋ ਵੀ ਆਰ ਪਲੈਨਿੰਗ ਦਿਸ ਇਨਵੈਸਟਮੈਂਟ ਇਨ ਸਪੈਸ਼ਲ ਸਟੀਲਸ ਪ੍ਰਾਇਮਰਲੀ ਇਨ ਆਟੋਮੋਟਿਵ ਸਟੀਲਸ तो ऑटोमोबाइल के लिए स्पेशल स्टील होते हैं जो फोर्जिंग्स के लिए जो मूविंग पार्ट्स ऑफ के लिए जाते हैं और आ, टोयोटा ग्रुप का सभी नाम सुना हुआ है तो टोयोटा ग्रुप की अपनी स्टील कंपनी है आईची स्टील कॉरपोरेशन जो ऑटोमोटिव स्टील में आई वुड से वर्ल्ड जापानी स्टील कंपनी दे मेक 1.2 मिलियन टन स्टील सो दे आर आवर पार्टनर्स and they will be investing around 500 crore rupees as part of equity contribution But the fdib <laughs> is planted. this will be the first such plant in india definitely in southeast asia maybe outside of china in entire asia the first such plant विथ वेरी स्पेशलाइज जैपनीज नो हाउ फ्रॉम द बिगिनिंग जैपनीज नो हाउ जैपनीज कंपनी ने बाकी कंपनी में इन्वेस्ट किया है बट दे है दिस प्लांट विल बी ए ग्रीन फील्ड प्लांट विदनीज नो हाउ फ्रॉम द बिगिनिंग दैट मीन्स दिस विल बिकम अ मैग्नेट for all automotive japanese customers and then of course indian customers also in india southeast asia in the future africa and also if japanese we can satisfy japanese customers then even europe in the future from india as europe also becomes more expensive to produce steel that steel could come from here the second big uh, distinction of this plant will be green steel the, uh, government of india has already directed that a carbon footprint from steel industry will be below 2 that is the target by 2030 this plant will start with a carbon footprint it's a rough calculation below 0.5 our competitors are around 3 3.2 we will start with below 0.5 so that will be the second big advantage the third big advantage will be in terms of quality and flexibility uh, this plant will be very special because we'll start with automotive steel then we will invest more to move into other kinds of steels also so this plant has all those advantages and lastly we'll be using uh, a lot of energy saving devices like preheating of scrap or the flue gases that come out we'll be using that to preheat the scrap and therefore the power consumption also comes down also the disturbance of the power grid electricity plant these are large consumption lot of volatility and fluctuation of power happens in this plant we are Planning to put in systems that the impact on the grid will be also minimal. So, those are the advantages that we are expecting. And uh, uh, the interesting part is our partners are also very excited because Japan may be a new steel plant. I'm talking about special steels. So, our Japanese partners also are also very excited. They are getting this opportunity to put up a brand new steel plant. So, this is the kind of excitement which is there. Uh, 385 crore rupees of equity has already come in from our partners. Banks also have been talked to for loans. Funding is tied up. We are talking to the technology suppliers, well the machinery suppliers. All are very keen because this is a very prestigious plant. So, everything should get finalized very soon. But I must say one thing. Punjabi khasiat gaya. You see, मंत्री जी तो कहेंगे कि खासियत है गवर्नमेंट के एम्प्लॉज भी कहेंगे खासियत है बट एज एन इन्वेस्टर मैं बोलूँगा कि मेरे को खासियत क्या नजर आती है पहली खासियत है वर्क कल्चर इन पंजाब इज एक्सलेंट प्रोडक्टिविटी ओरिएंटेड चेंज ओरिएंटेड प्लस यहाँ पे जो हमारे रामगढ़ियाँ हैं ना देयर एबिलिटी टू वर्क विद मशीन्स So the ability to save costs overall, as far as steel industry is concerned, is very high. Second, as Mantriji himself said, the approachability of the topmost people. Imagine a mantri calling me up, any problems? I haven't seen that kind of approach. So when the Minister and the top management themselves calling, I met the Chief Minister earlier, very supportive. टली वी बेन ऑपरेटिंग फॉर सो लॉन्ग डे टू डे काम में कभी हमें जाने की जरूरत ही नहीं पड़ती किसी के पास ये तो खाली नया प्लांट लगा रहे हो देसबिलिटी एंड सर्विस ओरिएंटेशन ऑफ दर्क कल्चर एंडिटी because uh, ultimately green steel means scrap and with the regulatory commission we've been working closely together also on the renewable energy policy so they've come out with a robust policy of course we are making requests to improve that policy further then it becomes unbeatable so these are the positives of being in the state Baki uh, if anybody has any questions I'm happy to answer some questions ਮੈਂ ਇੱਕ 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 ਮਿੰਟ ਮੈਂ ਦੋ ਚੀਜ਼ਾਂ ਇਹਦੇ ਚ ਐਡ ਕਰਨਾ ਚਾਹੁੰਦਾ ਇੱਕ ਤਾਂ ਸੱਚ ਜੈਨ ਨੂੰ ਅਸੀਂ ਅਸ਼ੂਰ ਕਰਦੇ ਆ ਕਿ ਜਿੰਨੀਆਂ ਇਹਨਾਂ ਨੂੰ ਅਪਰੂਵਲ ਚਾਹੀਦੀਆਂ ਹੋਣਗੀਆਂ ਜਿਸ ਦੇ ਨੇ ਅਪਲਾਈ ਕਰਨਗੇ 45 ਦਿਨਾਂ ਦੇ ਵਿੱਚ ਇਹਨਾਂ ਨੂੰ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ ਐਂਡ ਵੀ ਪ੍ਰੋਮਿਸ ਜੇ 45 ਦਿਨਾਂ ਚ ਅਸੀਂ ਨਾ ਦਿੱਤੀਆਂ ਡੀਮਡ ਅਪਰੂਵਲ ਹੈ ਇਹ ਆਪਣਾ ਕੰਮ ਚਾਲੂ ਕਰ ਸਕਦੇ ਦੂਜੀ ਗੱਲ ਜਿਹੜੀ ਇਹ এমਪਲॉयमेंट ਓਪਰਚ्युनिटी ਹੈ ਇਨਵੈਸਟਮੈਂਟ ਲੈ ਆਏਗੀ ਡਾਇਰੈਕਟ এমਪਲॉयमेंट ਕੋਈ 1500 ਹੈ ਤੇ ਇਨਡਾਇਰੈਕਟ ਤਾਂ ਕਾਫੀ ਹੋਏਗੀ ਕਿਉਂਕਿ ਕੋਈ ਅਨਸਲਰੀ ਯੂਨਿਟਸ ਵੀ ਲੱਗਣਗੇ ਕੁਝ ਲੱਗੇਗਾ ਸੋ ਹੁਣ ਜੇ ਕਿਸੇ ਨੇ ਕੋਈ ਕੁਐਸਚਨ ਪੁੱਛਣਾ ਹੈ ਦੱਸੋ ਇਹ ਪੈਕੇਜ ਵੀ ਕੋਈ ਦੇ ਰਹੇ ਆ ਜੀ ਗਵਰਨਮੈਂਟ ਇਹਨਾਂ ਨੂੰ ਜਿਵੇਂ ਬਾਹਰ ਕੀ ਗੱਡੀਆਂ ਸਟੇਟਾਂ ਨੂੰ ਅਸੀਂ ਬਾਤ ਚ ਲਾ ਰਹੇ ਹਾਂ ਨਾ ਨਹੀਂ ਇਸ ਤਰ੍ਹਾਂ ਹੈ ਜੀ ਪੈਕੇਜ ਤਾਂ ਇਹ ਚੇਅਰਮੈਨ ਹੈ ਕਮੇਟੀ ਦੇ ਇਹ ਆਪਣੀ ਇੰਡਸਟਰੀ ਦੇ ਚੇਅਰਮੈਨ ਆ ਅਸੀਂ 1 ਅਕਤੂਬਰ ਤੱਕ ਇਹਨਾਂ ਕੋਲ ਸਾਰੇ ਸੁਜੈਸ਼ਨਸ ਮੰਗੇ ਆ ਇਹ ਉਹਦੇ ਚ ਇਨਕੋਰਪੋਰੇਟ ਸਾਨੂੰ ਕਰਕੇ ਦੇ ਦੇਣਗੇ ਮੋਸਟ ਆਫ ਥੈਮ ਵਿਲ ਬੀ ਕਵਰਡ ਇਨ 댓 ਪਰ ਜੇ ਇਹਨਾਂ ਨੂੰ ਕੋਈ ਵੀ ਅਸਿਸਟੈਂਸ ਸਪੈਸ਼ਲ ਚਾਹੀਦੀ ਐਸ ਇਨਵੈਸਟਮੈਂਟ ਲਈ ਉਹ ਅਸੀਂ 24/7 ਅਵੇਲੇਬਲ ਆ ਸਾਨੂੰ ਦੱਸਣ ਅਸੀਂ ਹਾਜ਼ਰ ਆ